ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਪੰਚਾਇਤ ਸਮਿਤੀ ਚੋਣਾਂ ਦੇ ਲਈ ਪ੍ਰਚਾਰ ਤੇਜ਼ ਹੋ ਗਿਆ। ਅੱਜ ਅਕਾਲੀ ਦਲ ਦੇ ਪ੍ਰਧਾਨ SukhbirSinghBadal Sarabha ਪਹੁੰਚੇ। ਉੱਥੇ ਉਹਨਾਂ ਨੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ। ਇਸ ਦੌਰਾਨ ਉਹਨਾਂ ਨੇ ਕਰਤਾਰ ਸਿੰਘ Sarabha ਨੂੰ ਪ੍ਰਣਾਮ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਹੋ ਰਹੀਆਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੋਟ ਪਾ ਕੇ ਕਾਮਯਾਬ ਬਣਾਇਆ ਜਾਵੇ। ਤਾਂ ਤਸਵੀਰਾਂ ਤੁਸੀਂ ShiromaniAkaliDal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਦੇਖ ਰਹੇ ਹੋ, ਜਿਹੜੇ ਕਿ Sarabha ਪਹੁੰਚੇ ਸੀ।
ਜਿਹੜਾ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਇਲੈਕਸ਼ਨ ਹੈ, ਐ ਨਾ ਸਮਝੋ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਹੈ। ਇਸ ਇਲੈਕਸ਼ਨ ਨੇ ਮੁੱਢ ਬਣਨਾ ਹੈ ਅਗਲੀ ਸਰਕਾਰ ਦਾ। ਜਿਹੜੇ ਪਾਰਟੀ ਲੈ ਗਈ ਆ, ਉਹਦੀ ਹਵਾ ਬਣ ਜਾਣੀ ਹੈ। ਤੇ ਜੇ ਮੈਂ ਸਾਰੇ ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਬੇਨਤੀ ਕਰਦਾ, ਜੇ ਬਚਣਾ ਹੈ, ਤੁਹਾਡੇ ਕੋਲ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਬਗੈਰ। ਅਕਾਲੀ ਦਲ ਤੁਹਾਡੀ ਫੌਜ ਹੈ। ਜਿਹੜੇ ਮੁਲਕ ਦੀ ਫੌਜ ਤਕੜੀ ਹੋਵੇ ਨਾ, ਉਹ ਮੁਲਕ ਤਰਫ ਕੋਈ ਅੱਖ ਨਹੀਂ ਕਰਦਾ। ਜਿਹਦੀ ਕਮਜ਼ੋਰ ਹੋ ਜਾਏ, ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰਨ ਨੂੰ ਤਿਆਰ ਹੁੰਦਾ ਹੈ। ਤੁਸੀਂ ਦੇਖ ਲਓ, ਤੁਸੀਂ ਫੌਜ ਕਮਜ਼ੋਰ ਕੀਤੀ, ਤੁਹਾਡੇ ਗੁਰੂ ਘਰਾਂ ਦੇ ਕਬਜ਼ੇ ਹੋ ਗਏ। ਜਦੋਂ ਤੁਹਾਡੇ ਤੇ ਸਾਰਾ ਕੁਝ ਹਮਲਾ ਹੋ ਗਿਆ, ਫਿਰ ਆਪਾਂ ਬਚੂਗਾ ਕੀ? ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਆਪਣੇ ਆਪਣੇ ਹੁੰਦੇ ਆ, ਗਲਤੀਆਂ ਹੋ ਗਈਆਂ, ਨਹੀਂ ਹੋਈਆਂ, ਕੁਛ ਮਰਜ਼ੀ ਹੋਏ, ਪਰ ਅਸੀਂ ਇਸ ਪਰਿਵਾਰ ਦੇ ਜੀਅ ਹਾਂ। ਸਾਡੇ ਵਾਸਤੇ ਪੰਜਾਬ ਹੈ। ਅਸੀਂ ਸਿਉ- ਅ, ਜਿਉਣਾ ਪੰਜਾਬ ਵਾਸਤੇ ਤੇ ਮਰਨਾ ਪੰਜਾਬ ਵਾਸਤੇ ਹੈ। ਆ ਕਾਂਗਰਸੀ ਤੇ ਝਾੜੂ ਵਾਲੇ, ਇਹਨਾਂ ਨੂੰ ਪੰਜਾਬ ਪ੍ਰਤੀ ਕੋਈ ਲਗਾਅ ਨਹੀਂ ਹੈ। ਝਾੜੂ ਵਾਲੇ ਤੇ ਲੁੱਟਣ ਆਏ ਹੈ।